ਤਾਂ ਸੁਖਦੇਵ ਸਿੰਘ ਢੀਂਡਸਾ ਵੀ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ। ਤਾਂ ਹੁਣ ਜਿਹੜਾ ਰਸਮੀ ਐਲਾਨ ਹੈ, ਮੀਡੀਆ ਦੇ ਮੁਖਾਤਿਬ ਦੋਵੇਂ ਲੀਡਰ ਹੋਣਗੇ।
ਰਸਮੀ ਐਲਾਨ, ਅਸੀਂ ਬਾਰ ਬਾਰ ਇਹ ਗੱਲ ਕਰ ਰਹੇ ਹਾਂ ਕਿ ਰਸਮੀ ਐਲਾਨ ਕੇਵਲ ਹੋਣਾ ਬਾਕੀ ਹੈ। ਮੈਂ ਕਿਹਾ ਸੁਖਬੀਰ ਬਾਦਲ ਜਿਹੜੇ ਪਹੁੰਚ ਚੁੱਕੇ ਨੇ, ਸੁਖਦੇਵ ਸਿੰਘ ਢੀਂਡਸਾ, ਹਾਲਾਂਕਿ ਕਾਫੀ ਉਮਰ ਹੋ ਚੁੱਕੀ ਹੈ ਸੁਖਦੇਵ ਸਿੰਘ ਢੀਂਡਸਾ ਦੀ, ਉਹਨਾਂ ਨੂੰ ਜਿਹੜਾ ਆ ਸਟੇਜ ਤੇ ਲਿਆਇਆ ਜਾ ਰਿਹਾ, ਉਹ ਵੀ ਜਿਹੜਾ ਆ ਕੁਰਸੀ ਖਾਲੀ ਛੱਡ ਦਿੱਤੀ ਗਈ ਹੈ। ਤਮਾਮ ਲੀਡਰਸ਼ਿਪ ਹੈ ਜਿਹੜੀ ਇੰਤਜ਼ਾਰ ਤਾਂ ਜੋ ਆ ਕੇ ਬਿਰਾਜਮਾਨ ਹੋਣਗੇ। ਤੇ ਕੱਲ੍ਹ ਜਿਹੜੀ ਗੱਲ ਸੀ, ਜਦੋਂ ਖੁਦ ਜਿਹੜੇ ਸੁਖਬੀਰ ਸਿੰਘ ਬਾਦਲ ਉਹ ਜਿਹੜਾ ਆ ਉਹ ਸਾਹਮਣੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਦਾ welcome ਕਰ ਰਹੇ ਨੇ, ਹੱਥ ਫੜ ਕੇ ਨਾਲ ਇਹ ਬਿਠਾ ਰਹੇ ਨੇ ਉਹਨਾਂ ਨੂੰ। ਤਸਵੀਰਾਂ ਨੇ ਇੱਕ ਇਤਿਹਾਸਿਕ ਤਸਵੀਰਾਂ, ਇਸ ਨੂੰ ਕਹਾਂਗੇ ਇਤਿਹਾਸਿਕ ਤਸਵੀਰਾਂ ਨੇ ਇਹ ਜਿਹੜੀਆਂ ਨਜ਼ਰ ਆਈਆਂ, ਕਿਉਂਕਿ ਇਹ।
ਤਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਮੀਡੀਆ ਦੇ ਮੁਖਾਤਬ ਹੋਣਗੇ। ਤਾਂ ਇਸ ਰਸਮੀ ਐਲਾਨ ਜਿਹੜਾ ਹੈ ਉਹ ਕੀਤਾ ਜਾਏਗਾ ਸੁਖਦੇਵ ਸਿੰਘ ਢੀਂਡਸਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਉਹਨਾਂ ਦੀ ਘਰ ਵਾਪਸੀ ਜਿਹੜੀ ਹੈ ਉਹ ਹੋ ਰਹੀ ਹੈ। ਖਾਸ ਤੌਰ ਦੇ ਉੱਤੇ ਪਿਛਲੀਆਂ ਚੋਣਾਂ ਦਾ, ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਜਦੋਂ ਜ਼ਿਕਰ ਕਰਦੇ ਹਾਂ ਤਾਂ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਬੀਜੇਪੀ ਦੇ ਨਾਲ ਗੱਠਜੋੜ ਕਰਕੇ ਇਹ ਇਲੈਕਸ਼ਨ ਲੜੀ ਗਈ ਸੀ, ਪਰ ਹੁਣ ਲੋਕ ਸਭਾ ਚੋਣ ਤੋਂ ਪਹਿਲਾਂ ਰਲੇਵਾਂ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਕਰੀਏ ਜੀ ਸ਼ੁਰੂ।
ਹਾਂਜੀ, ਇੱਕ ਜੇ ਹੁੰਦਾ ਨਾ ਆਵਾਜ਼ ਥੋੜੀ ਥੋੜੀ ਘੱਟ ਨਹੀਂ ਹੈ ਉਹਨਾਂ ਸਾਹਿਬ, ਉਹਨਾਂ ਮੈਂ ਇੱਥੇ ਸ਼ਾਇਦ ਪਿਕਅਪ ਨੂੰ
ਮਾਈਕ ਚਾਹੀਦਾ ਸੀ, ਉਹ ਕੋਈ ਮਾਈਕ ਆਇਆ?
ਹਾਂ ਇੱਥੇ ਹਾਂ ਨਹੀਂ, ਇਹਨਾਂ ਦੀ ਆਵਾਜ਼ ਥੋੜੀ ਘੱਟ ਹੈ ਨਾ।
ਮੇਰੀ ਆਵਾਜ਼
ਚਲੋ ਚਲੋ, ਹੁਣ ਕੋਈ ਗੱਲ ਨਹੀਂ, ਥੋੜਾ ਨੇੜੇ ਹੋ ਜਾਈਏ, ਥੋੜੀ ਉੱਚੀ ਕਰ ਲਿਓ।
ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਤੁਸੀਂ ਆਏ ਹੋ, ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਸੁਖਬੀਰ ਸਿੰਘ ਦਾ ਔਰ ਜਿੰਨੇ ਸਾਡੇ ਸਾਥੀ ਹੋਰ ਆਏ ਨੇ ਕਿ ਅੱਜ ਆਏ ਨੇ। ਸਾਡਾ ਕਾਰਨ ਕੀ ਹੈ, ਅਸੀਂ ਕਿਉਂ ਇਕੱਠੇ ਹੋਏ ਹਾਂ? ਅੱਜ ਦੀ ਹਾਲਾਤ ਇਹ ਮੰਗ ਕਰਦੀ ਹੈ ਕਿ ਜੋ ਪੰਜਾਬ ਤੇ ਪੰਥ ਦੀ ਪੋਜੀਸ਼ਨ ਹੈ ਇਹਨੂੰ ਬਹਾਲ ਕਰਨ ਲਈ, ਕਿਉਂਕਿ ਸਾਡੀ ਪੰਥ ਦੀ ਪੋਲੀਟੀਕਲ ਪਾਰਟੀ ਜੋ ਵਿੰਗ ਹੈ ਸਾਡਾ ਪੂਰਾ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ, ਉਹਦੇ ਨਾਲ ਪੰਥ ਤਗੜਾ ਹੋਏਗਾ। ਔਰ ਇਸ ਤੋਂ ਇਲਾਵਾ ਪੰਜਾਬ ਦਾ ਜੋ ਅੱਜ ਬੁਰਾ ਹਾਲ ਹੈ, ਪੰਜਾਬ ਨੂੰ ਇਕੱਠਿਆ ਕਰਨਾ ਔਰ ਪੰਜਾਬ ਨੂੰ ਆਪਣੀਆਂ ਲੀਹਾਂ ਤੇ ਲਿਆਉਣਾ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਅਸੀਂ ਇਕੱਠੇ ਹੋਣ ਦਾ ਮਕਸਦ ਇਹ ਵੀ ਨਹੀਂ ਹੈ, ਸਾਡੇ ਸੁਖਬੀਰ ਸਿੰਘ ਬਾਦਲ ਸਾਡਾ ਪੁੱਤਰਾਂ ਵਰਗਾ, ਮੈਂ ਹੀ ਪ੍ਰਪੋਜ਼ ਕੀਤਾ ਸੀ ਜਦੋਂ ਬਣਾਇਆ ਸੀ, ਬਰਮਪੁਰਾ ਜੀ ਨੇ ਸੈਕਿੰਡ ਕੀਤਾ ਸੀ ਔਰ ਕੈਪਟਨ ਸਾਹਿਬ ਉਦੋਂ ਜਿਉਂਦੇ ਸੀਗੇ, ਉਹਨਾਂ ਨੇ ਉਹਨਾਂ ਦਾ ਸੈਕਿੰਡ ਕੀਤਾ ਸੀ। ਇਸ ਕਰਕੇ ਸਾਡਾ ਕੋਈ ਜਾਤੀ ਕਦੇ ਰੰਜਿਸ਼ ਨਹੀਂ ਹੋਈ, ਨਾ ਨਾ ਹੋਵੇ, ਲੇਕਿਨ ਕੋਈ ਸਿਧਾਂਤਕ ਤੌਰ ਤੇ ਸੀ। ਜਿਹੜੇ ਕੋਈ ਰਹਿ ਜਾਣਗੇ ਹੁਣ ਕੋਈ, ਅਸੀਂ ਆਪ 'ਚ ਬੈਠ ਕੇ ਫੈਸਲਾ ਕਰ ਲਾਂਗੇ। ਅਸੀਂ ਇਹਦੇ ਨਾਲ ਆ ਕਿ ਪੰਜਾਬ ਨੂੰ ਤੇ ਪੰਥ ਨੂੰ ਉਸ ਉਸ ਲੀਹਾਂ ਤੇ ਲਿਆਉਣਾ, ਉਸ ਤੋਂ ਬਾਅਦ ਕੁਝ ਨਹੀਂ। ਅੱਜ ਤੁਸੀਂ ਦੇਖ ਹੀ ਲਿਆ ਪੰਜਾਬ ਦੇ ਹਾਲਤ ਕਿ ਜਿਸ ਤਰ੍ਹਾਂ ਕੱਲ੍ਹ ਵਾਪਰਿਆ ਅਸੈਂਬਲੀ 'ਚ, ਆਪੋਜੀਸ਼ਨ ਕਦੇ ਚੀਫ ਮਿਨਿਸਟਰ ਇਸ ਤਰ੍ਹਾਂ ਕਰਦਾ ਹੁੰਦਾ? ਜਿਸ ਤਰ੍ਹਾਂ ਰੋਜ਼ ਗੁੰਡਾਗਰਦੀ ਹੁੰਦੀ ਹੈ, ਜਿਸ ਤਰ੍ਹਾਂ ਹਰ ਰੋਜ਼ ਚੱਲਦਾ, ਹਰ ਥਾਂ 'ਤੇ ਜਦੋਂ ਦੇਖੋ ਤੁਹਾਡੇ ਟੀ ਵੀ 'ਤੇ ਦੇਖੀਦਾ ਕਿ ਜੀ ਫਲਾਣੇ ਪਿੰਡ ਕੋਈ ਬਾਲੀਆ ਲੈ ਕੇ ਲੈ ਗਿਆ, ਕੋਈ ਗੁੰਡਾਗਰਦੀ ਆ ਕੇ ਚੱਲਦੀ ਹੈ, ਕੋਈ ਕਿਸੇ ਨੂੰ ਕੁੱਟਣ ਲੱਗ ਗਿਆ, ਕਿਸੇ ਨੂੰ ਮਾਰਨ ਲੱਗ ਗਿਆ, ਮਾਰ ਦਿੰਦੇ, ਕੋਈ ਐਕਸੀਡੈਂਟ ਹੋ ਗਿਆ। ਔਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਪੰਜਾਬ ਦੇ ਕਿ ਕੋਈ ਉਹਦੇ ਇੱਥੇ ਰਾਜ ਪ੍ਰਬੰਧ ਦਾ ਕੁਛ ਨਹੀਂ ਹੈ। ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਮੇਨ ਪਾਰਟੀ ਹੋਣ ਦੇ ਨਾਤੇ ਕਿ ਅਸੀਂ ਇਕੱਠੇ ਹੋ ਕੇ ਕੋਈ ਅਸੀਂ ਆਵਾਜ਼ ਉਠਾਈਏ। ਅੱਜ ਅਸੀਂ ਇਕੱਠੇ ਹੋਏ ਹਾਂ ਸਾਰੇ। ਮੈਂ ਇੱਕੋ ਗੱਲ ਕਹਿਣਾ ਚਾਹੂੰਗਾ, ਸਾਡੇ ਸਾਰੇ ਦੋਨਾਂ ਗਰੁੱਪਾਂ ਦੇ ਸਾਡੇ ਆਗੂ ਵੀ ਬੈਠੇ ਨੇ, ਕਿ ਅੱਜ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਪ ਮੂੰਹੋਂ ਜਦ ਦੱਸਣਗੇ ਕਿ ਇਹਨਾਂ ਲਈ, ਨਾ ਮੇਰੇ ਲਈ, ਨਾ ਸਾਡੇ ਕਿਸੇ ਹੋਰ ਲਈ, ਕੋਈ ਕਿਸੇ ਗਰੁੱਪ 'ਚ ਕੋਈ ਰਿਹਾ ਹੋਵੇ, ਸਾਡੇ ਲਈ ਇੱਕੋ ਜਿਹੇ ਨੇ ਸਾਰੇ। ਇਸ ਕਰਕੇ ਅੱਜ ਅਸੀਂ ਇੱਕੋ ਇੱਕ ਚੀਜ਼ ਨੂੰ ਲੈ ਕੇ ਤੁਰੇ ਹਾਂ, ਜਿਹੜੇ ਨਾਲ ਅਸੀਂ ਬੈਠ ਕੇ ਬਾਅਦ 'ਚ ਕਰਾਂਗੇ, ਬਾਕੀ ਗੱਲਾਂ ਅਸੀਂ ਕਰਨੀਆਂ। ਸਰਦਾਰ ਸੁਖਬੀਰ ਸਿੰਘ ਨੇ ਕਿਹਾ ਕਿ ਜਿਹੜੀ ਅਸੀਂ ਪਾਰਟੀ ਦੀ ਸੈਟਅਪ ਹੈ, ਉਹ ਉਹਨਾਂ ਤੋਂ ਬਾਅਦ ਅਸੀਂ ਆਪਾਂ ਦੁਬਾਰਾ ਕਰਾਂਗੇ ਔਰ ਇਲੈਕਸ਼ਨ ਤੋਂ ਬਾਅਦ, ਕਿਉਂਕਿ ਇਲੈਕਸ਼ਨ ਤੱਕ ਮੈਂ ਵੀ ਸਮਝਦਾ ਕਿ ਕਿਸੇ ਨੂੰ ਹਟਾਉਣਾ ਜਾਂ ਕਿਸੇ ਨੂੰ ਭੰਗ ਕਰਨਾ ਉਹ ਚੰਗਾ ਨਹੀਂ ਲੱਗਦਾ। ਇਸ ਕਰਕੇ ਉਸ ਤੋਂ ਬਾਅਦ ਵੀ ਇਹ ਹੋ ਜਾਏਗਾ। ਔਰ ਹੋਰ ਵੀ ਸਾਡੀਆਂ ਗੱਲਾਂ ਕਈ ਨੇ ਹੋਈਆਂ, ਸਾਡੀਆਂ ਗੱਲਾਂ ਹੋਈਆਂ ਹੋਈਆਂ ਨੇ, ਉਹਦੇ ਨਾਲ ਸਾਡੇ ਵਰਕਰਾਂ ਨੂੰ ਐਡਜਸਟ ਕਰਨਾ, ਉਹ ਸਾਰਾ ਅਸੀਂ ਆਪ ਵਿੱਚ ਬੈਠ ਕੇ ਕਰਾਂਗੇ। ਤੇ ਇਸ ਕਰਕੇ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ ਵੀ ਔਰ ਸਰਦਾਰ ਸੁਖਬੀਰ ਸਿੰਘ ਤੇ ਇਹਨਾਂ ਦੇ ਸਾਰੇ ਸਾਥੀਆਂ ਦਾ ਕਿ ਆਏ ਨੇ, ਜੀ ਆਇਆਂ ਨੂੰ। ਔਰ ਸਾਡੇ ਕੋਈ ਕਮੀਆਂ ਰਹੀਆਂ ਹੋਣ, ਚਾਹ ਪਾਣੀ 'ਚ ਕਮੀਆਂ ਰਹਿ ਗਈਆਂ ਹੋਣ, ਕੋਈ ਹੋਰ, ਉਹਦੀ ਸਾਡੀ ਅਸੀਂ ਖਿਮਾ ਚਾਹੁੰਦੇ ਹਾਂ। ਦੂਸਰਾ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿੱਦਣ ਸਰਦਾਰ ਸੁਖਬੀਰ ਸਿੰਘ ਹੋਰਾਂ ਨੇ ਮਾਫੀ ਮੰਗੀ ਅਕਾਲ ਤਖਤ ਸਾਹਿਬ ਤੋਂ, ਦਿਲੋਂ ਮਾਫੀ ਮੰਗੀ, ਤੇ ਉਸ ਤੋਂ ਬਾਅਦ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਔਰ ਉਹ ਪੰਜ ਮੈਂਬਰੀ ਕਮੇਟੀ ਸਾਰੇ ਪੰਜਾਬ 'ਚ ਗਈ, ਹਰੇਕ ਜ਼ਿਲ੍ਹੇ 'ਚ ਗਈ ਔਰ ਉਹਨਾਂ ਤੋਂ ਵੀ ਫੀਡਬੈਕ ਲਿਆ ਵਰਕਰਾਂ ਤੋਂ।
ਉਹਦੇ 'ਚ ਮੈਜੋਰਟੀ ਨੇ ਗੱਲ ਕਿਹਾ ਕਿ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ ਉਨੀ ਦੇਰ ਕੋਈ ਗੱਲ ਨਹੀਂ ਬਣਨੀ। ਮੈਜੋਰਟੀ ਨੇ ਕਿਹਾ। ਫਿਰ ਹੁਣ ਅਸੀਂ ਮੀਟਿੰਗ ਬੁਲਾਈ, ਫਿਰ ਸੁਖਬੀਰ ਸਿੰਘ ਹੋਰਾਂ ਨਾਲ ਗੱਲ ਕਰਾਈ ਸਾਰਿਆਂ ਦੀ। ਫਿਰ ਕੱਲ੍ਹ ਮੈਂ ਜ਼ਿਲ੍ਹੇ ਦੇ ਪ੍ਰਧਾਨ ਬੁਲਾਏ, ਸੀਨੀਅਰ ਲੀਡਰਸ਼ਿਪ ਬੁਲਾਈ, ਉਹਨਾਂ ਨੇ ਸਾਰਿਆਂ ਨੇ ਫੈਸਲਾ ਕੀਤਾ ਕਿ ਜੋ ਤੁਸੀਂ ਫੈਸਲਾ ਕੀਤਾ ਔਰ ਕਰੋਗੇ ਸਾਨੂੰ ਸਾਰਿਆਂ ਨੂੰ ਮਨਜ਼ੂਰ ਹੈ। ਮੈਂ ਉਹਨਾਂ ਦਾ ਵੀ, ਸਾਡੀ ਪਾਰਟੀ ਦੇ ਸਾਰੇ ਆਗੂਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਬਹੁਤ ਵੱਡਾ ਭਰੋਸਾ ਪ੍ਰਗਟ ਕੀਤਾ। ਔਰ ਦੂਜਾ ਇਹ ਹੈ ਕਿ ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਕਿਸੇ ਦਾ ਕੋਈ ਗੁੱਸਾ ਗੁਲਾ ਗੁੱਸਾ ਗੁਲਾ ਗਿਲਾ ਹੈ ਉਹ ਵੀ ਦੂਰ ਕਰੇ, ਔਰ ਉਸ ਤੋਂ ਬਾਅਦ ਕੋਈ ਐਸਾ ਐਸੀ ਸਿਚੁਏਸ਼ਨ ਨਹੀਂ ਹੋਏਗੀ ਜਿਹਦੇ ਨਾਲ ਕੋਈ ਪਾਰਟੀ 'ਚ ਦੁਆਰ ਦਫਾੜ ਆਵੇ। ਜੇ ਕੋਈ ਹੋਏਗਾ, ਅਗਲੀਆਂ ਗੱਲਾਂ ਜਿਹੜੀਆਂ ਹੈਗੀਆਂ ਅਸੀਂ ਬੈਠ ਕੇ ਕਰਾਂਗੇ। ਅੱਜ ਹੋਰ ਇਸ ਤੋਂ ਵੱਧ ਕੁਛ ਨਹੀਂ ਕਹਿਣਾ, ਕਿਉਂਕਿ ਅੱਜ ਤੋਂ ਬਾਅਦ ਅਸੀਂ ਇਕੱਠਿਆਂ ਬੈਠ ਕੇ ਗੱਲ ਕਰਾਂਗੇ। ਉਹ ਜਿਹੜੀ ਅਗਲੀ ਸਟ੍ਰੈਟਜੀ ਹੋਏਗੀ ਕੋਈ, ਉਹ ਅਸੀਂ ਇਕੱਠੇ ਬੈਠ ਕੇ ਗੱਲ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਹੋਰ ਕੋਈ ਪੁੱਛਣਾ ਚਾਹੁੰਦੇ ਤਾਂ ਦੱਸੋ।
ਨਹੀਂ ਬੋਲਣੇ।
ਤੁਸੀਂ ਕਰ ਪਹਿਲਾਂ ਪਹਿਲਾਂ ਤੁਸੀਂ ਗੱਲ।
ਅੱਜ shiromani akali dal ਵਾਸਤੇ ਬਹੁਤ ਹੀ ਇਤਿਹਾਸਕ ਦਿਨ ਹੈ ਤੇ ਖੁਸ਼ੀ ਦਾ ਦਿਨ ਹੈ। shiromani akali dal ਕੱਲੀ ਖਾਲਸਾ ਪੰਥ ਦੀ ਆਵਾਜ਼ ਨਹੀਂ, ਸਮੁੱਚੇ ਪੰਜਾਬੀਆਂ ਦੀ ਆਵਾਜ਼ ਹੈ। ਇਕੱਲੀ ਖੇਤਰੀ ਪਾਰਟੀ ਹੈ ਜਿਹੜੇ ਸੂਬੇ ਵਿੱਚ ਲੜਾਈ ਲੜਦੀ ਹੈ, ਆਪਣੇ ਖੇਤਰ ਦੀ ਲੜਾਈ ਲੜਦੀ ਹੈ। ਦੂਜੀਆਂ ਸਾਰੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ, ਤੇ ਤੁਸੀਂ ਦੇਖਿਆ ਹੀ ਹੈ ਕਿ ਜੋ ਹਾਲਾਤ ਨੈਸ਼ਨਲ ਪਾਰਟੀਆਂ ਨੇ ਇੱਥੇ ਦੇ ਆਪਣੇ ਸੂਬੇ 'ਚ ਕੀਤਾ ਹੈ, ਕਿਉਂਕਿ ਉਹਨਾਂ ਦਾ ਕੋਈ ਲਗਾਅ ਸੂਬੇ ਨਾਲ ਨਹੀਂ ਹੈ। ਆਪਣਾ ਸੂਬਾ ਬਾਰਡਰ ਦਾ ਸੂਬਾ ਹੈ। ਇੱਥੇ ਜਿਹੜੀ ਤੁਸੀਂ ਮੁਸ਼ਕਲਾਂ ਜਾਂ ਇੱਥੇ ਸਮੱਸਿਆ ਬੜੀਆਂ ਅਲੱਗ ਹੈ। ਤੇ shiromani akali dal ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਸ਼ੁਰੂ ਤੋਂ ਹੀ shiromani akali dal ਭਾਵੇਂ ਆਜ਼ਾਦੀ ਦੀ ਲੜਾਈ ਦੇ ਵਿੱਚ ਹੋਏ ਜਾਂ ਆਜ਼ਾਦੀ ਦੇ ਬਾਅਦ ਗਰੀਬ, ਕਿਸਾਨ, ਮਜ਼ਦੂਰ, ਦੁਕਾਨਦਾਰ, ਵਪਾਰੀ ਦੀ ਲੜਾਈ ਹੋਏ, ਮੋਹਰੇ ਹੋ ਕੇ ਹੀ ਅੱਗੇ ਲੜਦਾ ਰਿਹਾ। ਤੇ ਮੈਂ ਆ ਵੀ ਕਹਿ ਸਕਦਾ ਕਿ shiromani akali dal ਹੈ ਜਿਹਨੇ ਅੱਜ ਜੋ ਪੰਜਾਬ ਵਿੱਚ ਜੋ ਚੀਜ਼ਾਂ ਬਣੀਆਂ, ਜੋ ਸਹੂਲਤਾਂ ਮਿਲੀਆਂ, ਉਹ ਦੇਣ ਵਾਲਾ ਇਕੱਲਾ shiromani akali dal. shiromani akali dal ਦੀ ਅਗਵਾਈ ਪਿਛਲੇ ਮਤਲਬ ਚਾਲੀ ਪੰਜਾਹ ਸਾਲ ਤੋਂ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ, ਜਿਹੜੇ ਅੱਜ ਆਪਣੇ ਵਿੱਚ ਨਹੀਂ, ਉਹਨਾਂ ਨੇ ਅਗਵਾਈ ਕੀਤੀ। ਸੱਤਰ ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਕਾਲੀ ਦਲ ਦੀ ਸੇਵਾ ਚ ਲਾਏ। ਸੋ ਉਹਨਾਂ ਦੀ ਜਿਹੜਾ ਸਫ਼ਰ ਸੀ, ਉਹ ਸਫ਼ਰ ਵਿੱਚ ਐਜੇ ਸਾਥੀ ਸੀ ਢੀਂਡਸਾ ਸਾਹਿਬ, ਭੂੰਦੜ ਸਾਹਿਬ, ਬ੍ਰਹਮਪੁਰਾ ਸਾਹਿਬ, ਉਹਨਾਂ ਦੀ ਟੀਮ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਇਕੱਠੇ ਭਰਾਵਾਂ ਵਾਂਗੂ ਉਹਨਾਂ ਨੇ ਇਕੱਠੇ ਹੋ ਕੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਤਿਨਕਾ ਤਿਨਕਾ ਇਕੱਠਾ ਕਰਕੇ ਆਪਣੀਆਂ ਜਾਨਾਂ ਨੂੰ ਨਾ ਪ੍ਰਵਾਹ ਹੁੰਦੇ ਉਹਨਾਂ ਨੇ ਸੰਘਰਸ਼ ਕੀਤਾ ਤੇ ਉਹ ਪਾਰਟੀ ਅੱਜ ਜੋ ਹੈ, ਇਹਨਾਂ ਬਜ਼ੁਰਗਾਂ ਦੀ ਮਿਹਨਤ ਕਰਕੇ, ਇਹਨਾਂ ਬਜ਼ੁਰਗਾਂ ਦੀਆਂ ਜਿਹੜੀ ਸਾਥ ਕਰਕੇ, ਟੀਮ ਵਰਕ ਕਰਕੇ ਜੋ ਅਕਾਲੀ ਦਲ ਬਣਿਆ। ਸੋ ਸਾਨੂੰ ਬੜਾ ਅਫਸੋਸ ਹੋਇਆ ਜਦੋਂ ਕੁਝ ਕਾਰਨਾਂ ਕਰਕੇ ਆਪਣੇ ਪਾਰਟੀ ਵਿੱਚ ਥੋੜੀ ਅਲੱਗ ਹੋਏ, ਪਰ ਮੈਂ ਇੰਨਾ ਕਹਿਣਾ ਚਾਹਣਾ, ਦੇਖੋ ਢੀਂਡਸਾ ਸਾਹਿਬ ਦਾ ਤੇ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੀ ਟੀਮ ਦਾ ਦੇਖੋ ਬਹੁਤ ਵੱਡੀ ਕੰਟਰੀਬਿਊਸ਼ਨ ਆਪਣੇ ਪਾਰਟੀ ਨੂੰ ਖੜਾ ਕਰਨ ਵਿੱਚ ਹੈ। ਤੇ ਅੱਜ ਜਦੋਂ ਸਾਡੇ ਵਿੱਚ ਆਏ ਹੈ, ਐਂ ਲੱਗਦਾ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਸਾਰਿਆਂ ਦੇ ਚਿਹਰਿਆਂ ਕੱਲੇ ਦੋਨੋਂ ਮੇਰਾ ਮਤਲਬ ਸਾਥੀਆਂ ਦੇ ਐਂ ਲੱਗਦਾ ਜਿਵੇਂ ਦੋ ਪਰਿਵਾਰ ਇਕੱਠੇ ਹੋਏ ਹੋਣ। ਮੇਰੇ ਤਾਂ ਬਜ਼ੁਰਗਾਂ ਵਾਂਗੂ ਹੈ। ਦੇਖੋ ਅੱਜ ਮੈਂ ਇੰਨਾ ਕਹਿ ਸਕਦਾ ਕਿ ਬਾਦਲ ਸਾਹਿਬ ਦੇ ਬਾਅਦ ਸਭ ਤੋਂ ਸੀਨੀਅਰ ਹੁਣ ਅੱਜ ਦੀ ਤਰੀਕ 'ਚ ਢੀਂਡਸਾ ਸਾਹਿਬ ਹਨ, ਕਿਉਂਕਿ ਉਹਨਾਂ ਨੇ, ਸੋ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦਾ, ਪਹਿਲੇ ਬਾਦਲ ਸਾਹਿਬ ਸਰਪ੍ਰਸਤ ਸੀ ਸਾਡੀ ਪਾਰਟੀ ਦੇ, ਉਹਨਾਂ ਦੇ ਛਤਰ ਛਾਇਆ ਥੱਲੇ ਆਪਾਂ ਕਰ ਰਹੇ ਸੀ, ਕਿਉਂਕਿ ਹੁਣ ਉਹ ਨਹੀਂ ਹੈ। ਤੁਸੀਂ ਸਰਪ੍ਰਸਤ ਦੀ ਸੇਵਾ ਸੰਭਾਲ ਕੇ ਸਾਡੀ ਪਾਰਟੀ ਨੂੰ ਗਾਈਡ ਕਰਦਾ ਰਹਿਣਾ, ਤੇ ਕਿਉਂਕਿ ਅਸੀਂ ਜੋ ਐਕਸਪੀਰੀਅੰਸ ਸਾਡਾ ਹੈ, ਉਹ ਐਕਸਪੀਰੀਅੰਸ ਇੰਨਾ ਨਹੀਂ ਜਿੰਨਾ ਆਪਣੇ ਬਜ਼ੁਰਗਾਂ ਦਾ ਹੈ, ਭੂੰਦੜ ਸਾਹਿਬ ਦਾ, ਢੀਂਡਸਾ ਸਾਹਿਬ ਦਾ ਤੇ ਸਾਰੇ ਇਹਨਾਂ ਦੀ ਪੁਰਾਣੇ, ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ ਦੇਖੀ ਹੈ, ਚੰਗੇ ਸਮੇਂ ਵੀ ਦੇਖੇ ਆ, ਮਾੜੇ ਸਮੇਂ ਵੀ ਦੇਖੇ ਆ, ਹਾਲਾਤਾਂ ਇਹੋ ਜਿਹੀਆਂ ਦੇਖੀਆਂ ਜਦੋਂ ਕੋਈ ਘਰੋਂ ਨਿਕਲ ਨਹੀਂ ਸਕਦਾ ਸੀ। ਸੋ ਅੱਜ ਪੁਰਾਣੀ ਟ੍ਰੈਡੀਸ਼ਨਸ ਤੇ ਤੇ ਮੈਂ ਜਿਵੇਂ ਢੀਂਡਸਾ ਸਾਹਿਬ ਨੇ ਜ਼ਿਕਰ ਕੀਤਾ, ਜੇ ਪੰਜਾਬ ਨੂੰ ਬਚਾਉਣਾ ਹੈ, ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਲਸਾ ਪੰਥ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਪੰਜਾਬ ਨੂੰ ਬਚਾਉਣਾ ਹੈ ਅਕਾਲੀ ਦਲ ਨੂੰ ਤਗੜਾ ਕਰ ਲਓ। ਅਕਾਲੀ ਦਲ ਤੁਹਾਡੀ ਦਿਲ ਦੀ ਧੜਕਣ ਹੈ, ਤੁਹਾਡੀ ਜਾਨ ਹੈ, ਪੰਜਾਬ ਦੀ ਜਾਨ ਹੈ, ਪੰਜਾਬ ਦੀ ਲੋਕਾਂ ਦੀ ਦਿਲਾਂ ਦੀ ਧੜਕਣ ਹੈ। ਪੰਜਾਬ ਨੂੰ ਬਚਾਉਣ ਵਾਸਤੇ ਇੱਕੋ ਇੱਕ ਪਾਰਟੀ ਹੈ ਜਿਹੜੀ ਆਪਣੀ ਜਾਨ ਆਪਣੇ ਨਿਛਾਵਰ ਕਰ ਸਕਦੀ ਹੈ, ਉਹ ਅਕਾਲੀ ਦਲ ਹੈ। ਮੈਂ ਸਾਰੀ ਜਿਹੜੇ ਲੋਕ ਕੋਈ ਕਿਤੇ ਕਿਸੇ ਕਾਰਨ ਦੂਜੀਆਂ ਪਾਰਟੀਆਂ ਵੀ ਅਕਾਲੀ ਦਲ ਨੂੰ ਛੱਡ ਕੇ ਜਾਂ ਕੋਈ ਨਾਰਾਜ਼, ਜੇ ਮੈਥੋਂ ਕੋਈ ਗਲਤੀ ਹੋਈ ਹੋਏ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ, ਪਰ ਆਪਾਂ ਸਾਰੇ ਇਕੱਠੇ ਹੋ ਕੇ shiromani akali dal ਨੂੰ ਤਗੜਾ ਕਰ ਦਈਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਵੀ ਕਰਦਾ, ਜਿਹੜੇ ਸਾਥੀ ਪੁਰਾਣੇ ਅਕਾਲੀ ਦਲ ਦੇ ਜੇ ਕਿਸੇ ਵੀ ਕਾਰਨਾਂ ਕਰਕੇ ਅਲੱਗ ਵੀ ਹੋਏ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਜੋ ਆਪਾਂ ਪੰਜਾਬ ਬਚਾਈਏ, ਕੌਮ ਬਣਾਈ ਬਚਾਈਏ, ਪੰਥ ਨੂੰ ਬਚਾਈਏ। ਜੇ ਆਪਾਂ ਇਕੱਠੇ ਹੋਵਾਂਗੇ, ਆਪਾਂ ਸਾਰੇ ਜਿੰਨੇ ਹੈਗੇ ਆ ਨੈਸ਼ਨਲ ਪਾਰਟੀਆਂ, ਸਾਰਿਆਂ ਤੋਂ ਮੁਕਾਬਲਾ ਆਪਾਂ ਕਰ ਸਕਾਂਗੇ, ਕਿਉਂਕਿ ਮੈਨੂੰ ਮਾਣ ਹੈ ਆਪਣੀ ਲੀਡਰਸ਼ਿਪ ਤੇ ਮਾਣ ਹੈ, ਆਪਣੇ ਵਰਕਰਾਂ ਤੇ ਮਾਣ ਹੈ। shiromani akali dal ਦੇ ਵਰਕਰਾਂ ਦਾ ਮੁਕਾਬਲਾ ਕੋਈ ਕਿਸੇ ਪਾਰਟੀ ਦੇ ਵਰਕਰ ਨਹੀਂ ਕਰ ਸਕਦੇ ਹੈ। ਸਾਡੀ ਪਾਰਟੀ ਵਿੱਚ ਉਹ ਜਿਹੇ ਯੋਧੇ ਹੈ ਜਿਹੜੇ ਪੰਦਰਾਂ ਪੰਦਰਾਂ ਸਾਲਾਂ ਜੇਲ੍ਹਾਂ ਕੱਟੀਆਂ, ਅੱਜ ਕੱਲ੍ਹ ਘੰਟਾ ਧੁੱਪੇ ਨਹੀਂ ਖੜ ਸਕਦੇ। ਤੇ ਆ ਉਹ ਪਾਰਟੀ ਹੈ ਜਿਨ੍ਹਾਂ ਦੇ ਬਜ਼ੁਰਗਾਂ ਨੇ ਆਪ ਜਿੱਥੇ ਵੀ ਕੋਈ ਕਾਲ ਆਉਂਦੀ ਹੈ ਪਾਰਟੀ ਦੇ ਅੱਗੇ ਆਏ ਹੈ। ਸੋ ਅੱਜ ਮੈਂ ਵਿਸ਼ਵਾਸ ਦਿਵਾਉਣਾ, ਸਾਰੇ ਪਰਿਵਾਰ ਜਿਹੜਾ ਸਾਥੋਂ ਅਲੱਗ ਹੋਇਆ ਸੀ ਆਇਆ, ਉਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਨੂੰ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਹੋ, ਪਹਿਲੇ ਵੀ ਸੀ, ਹੁਣ ਵੀ ਹੋ, ਤੇ ਤੁਹਾਨੂੰ ਪੂਰਾ ਮਾਣ ਸਤਿਕਾਰ ਤੁਹਾਨੂੰ ਦਿੱਤਾ ਜਾਊਗਾ। ਇੱਕ ਨਾਲੇ ਇੱਕ ਹੋਰ ਗੱਲ ਹੈ, ਅਕਾਲੀ ਦਲ ਨੂੰ ਅਸੀਂ ਇੱਕ ਪਰਿਵਾਰ ਹੀ ਸਮਝਦੇ ਹਾਂ। ਕਿਤੇ ਨਹੀਂ ਸੋਚਿਆ ਕਿ ਮੈਂ ਪ੍ਰਧਾਨ ਹਾਂ ਜਾਂ ਕੋਈ ਲੀਡਰ ਹੈ, ਆਪਾਂ ਸਾਰੇ ਪਰਿਵਾਰ ਹੈ। ਆ ਪਰਿਵਾਰ ਵਾਂਗੂ ਹੀ ਆਪਾਂ ਆਪਣੇ ਪਰਿਵਾਰ ਨੂੰ ਤਗੜਾ ਕਰੀਏ ਤੇ ਪੰਜਾਬ ਨੂੰ ਤਗੜਾ ਕਰੀਏ। ਤਾਂ ਅੱਜ ਸਾਡੇ ਵਾਸਤੇ ਤੇ ਖਾਸ ਕਰਕੇ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਬਜ਼ੁਰਗ ਜਿਨ੍ਹਾਂ ਦਾ ਸਿਰ ਤੇ ਹੱਥ ਨਵਾਂ ਆਊਗਾ ਸਾਡੇ ਤੇ ਰੱਖਣਗੇ ਤੇ ਆ ਸਾਰੀ ਸਮੁੱਚੀ ਟੀਮ ਨੂੰ ਗਾਈਡ ਕਰਨਗੇ। ਤੇ ਮੈਂ ਪਰਮਿੰਦਰ ਜੀ ਦਾ ਵੀ ਧੰਨਵਾਦ ਕਰਦਾ, ਉਹਨਾਂ ਦੀ ਬੜੀ ਵੱਡੀ ਯੋਗਦਾਨ ਰਹੀ ਹੈ, ਮੇਰੇ ਤਾਂ ਬਹੁਤ ਭਰਾਵਾਂ ਵਾਂਗੂ ਹੈ, ਬੜੇ ਸਤਿਕਾਰ ਹੈ, ਇੱਕ ਨੇਕ ਇਨਸਾਨ ਹੈ, ਉਹਨਾਂ ਨਾਲ ਵੀ ਜੀ ਆਇਆਂ ਕਰਨਾ। ਤੇ ਬਾਕੀ ਸਾਰੀ ਉਹਨਾਂ ਦੀ ਟੀਮ ਜਿੰਨੇ ਐਸਜੀਪੀਸੀ ਮੈਂਬਰ ਆਏ ਆ, ਡਿਸਟ੍ਰਿਕਟ ਪ੍ਰੈਜ਼ੀਡੈਂਟ ਆਏ, ਇਹਨਾਂ ਦੇ ਵੱਖ-ਵੱਖ ਅਹੁਦੇਦਾਰ ਆਏ ਹੈ, ਵੱਖ-ਵੱਖ ਇਹਨਾਂ ਦੇ ਯੂਨਿਟ ਦੇ ਮੈਂਬਰ, ਮੈਂ ਦੇਖਿਆ ਯੂਨੈਨਿਮਸਲੀ ਸਾਰੇ ਇਕੱਠੇ ਹੈ, ਇੱਕ ਆਵਾਜ਼ ਥੱਲੇ, ਇੱਕ ਝੰਡੇ ਥੱਲੇ ਸਾਰੇ ਇਕੱਠੇ ਹੈ। ਮੈਂ ਕਹਿੰਦਾ ਅੱਜ ਦੇ ਬਾਅਦ ਅਕਾਲੀ ਦਲ ਇੱਕ ਬਹੁਤ ਵੱਡੀ ਤਾਕਤ ਨਾਲ ਮੈਦਾਨੇ ਜੰਗ ਚ ਆਊਗਾ। ਮੈਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਕਾਲੀ ਦਲ ਪਰਿਵਾਰ ਦਾ ਬਟਵਾਰਾ ਖਤਮ ਹੋ ਗਿਆ, ਕੀ ਹੁਣ ਭਾਜਪਾ ਨਾਲ ਲੋਕ ਸਭਾ ਦੇ ਵਿੱਚ ਸਮਝੌਤਾ ਹੋਏਗਾ, ਨੌ ਮਾਸ ਦਾ ਰਿਸ਼ਤਾ ਦੁਬਾਰਾ ਕਾਇਮ ਹੋਏਗਾ?
ਸਾਡਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡਾ ਤਾਂ ਰਿਸ਼ਤਾ ਚੱਲੀ ਜਾਂਦਾ ਸੀ ਬੀਐਸਪੀ ਨਾਲ, ਹਲੇ ਵੀ ਚੱਲੀ ਜਾਂਦਾ ਸੀ, ਪਰ ਮੈਨੂੰ ਅਖਬਾਰ 'ਚ ਪੜ੍ਹਿਆ ਕੁਝ ਹੋਇਆ ਤੇ ਮੈਨੂੰ ਲੱਗਦਾ ਤੁਸੀਂ ਜ਼ਿਆਦਾ ਫਿਕਰ ਕਰਦੇ ਹੋ ਸਾਡਾ, ਸਾਡਾ ਫਿਕਰ ਸਾਨੂੰ ਸਾਡੇ ਕੋਲ ਹੀ ਰਹਿਣ ਦਿਓ।
ਯਾਰ ਫਿਕਰ ਸਾਨੂੰ, ਅਸੀਂ ਕੌਮ ਦਾ, ਪੰਜਾਬ ਦਾ ਫਿਕਰ ਸਾਡੇ ਕੋਲ ਹੈ, ਤੁਹਾਨੂੰ ਟੈਨਸ਼ਨ ਨਹੀਂ ਰੱਖਣੀ।
ਬਾਦਲ ਸਾਹਿਬ, ਢੀਂਡਸਾ ਸਾਹਿਬ ਨੇ ਕਿਹਾ ਸੀਗਾ ਜਦੋਂ ਤੱਕ ਤੁਸੀਂ ਪ੍ਰਧਾਨ ਹੋ ਮੈਂ ਵਾਪਸੀ ਨਹੀਂ ਕਰਾਂਗਾ। ਕੀ ਤੁਸੀਂ ਗਿੱਦੜ ਸਿੰਘ ਦੀ ਸੰਘਾਈ ਇਹਨਾਂ ਨੂੰ ਵਾਪਸੀ ਕਰ ਰਹੇ ਹੋ?
ਯਾਰ ਇੱਕ ਗੱਲ ਦੱਸਾਂ ਕੀ ਹੈ, ਇੱਕ ਤਾਂ ਨੌਜਵਾਨ ਤੂੰ ਬੇਟਾ ਹੈ, ਬਜ਼ੁਰਗਾਂ ਨੂੰ ਐ ਨਹੀਂ ਗੱਲ ਕਰੀਦੀ ਹੁੰਦੀ, ਇਹ ਚੰਗਾ ਨਹੀਂ ਹੁੰਦਾ, ਕਿਉਂਕਿ ਸੀਨੀਅਰ ਆਪਣੇ ਸਾਰਿਆਂ ਦੇ ਬਜ਼ੁਰਗ ਹੈ।
ਤੇ ਖੁਸ਼ ਨਹੀਂ,
ਤੋ ਦੇਖੋ ਮੇਰੇ ਤਾਂ ਮੈਂ ਇਹਨਾਂ ਦਾ ਬੇਟਾ ਬੱਚਾ ਹੈ।
ਮੈਂ ਜਵਾਬ ਦੇ ਦਿੰਦਾ ਜੀ। ਗੱਲ ਇਹ ਆ ਵੀ ਹੁਣ ਸਿਚੁਏਸ਼ਨ ਹੀ ਹੋਰ ਚੇਂਜ ਹੋ ਗਈ, ਅੱਜ ਉਹ ਪੁਰਾਣੀ ਗੱਲ ਨਹੀਂ ਰਹੀ। ਜੋ ਹਾਲਾਤ ਪੰਜਾਬ ਦੇ ਤੇ ਪੰਥ ਦੇ ਅੱਜ ਦੇਖੇ ਹੈ, ਔਰ ਉਹਦੇ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ ਕਿ ਕੀ ਹਾਲਾਤ ਪੰਜਾਬ ਨਹੀਂ ਇਕੱਠੇ ਹੁੰਦੇ।
ਨਹੀਂ। ਪੰਜਾਬੀ ਦਾ ਗੀਤ ਆ, ਦੋ ਦੋ ਸਿਰ ਜੁੜ ਜਾਂਦੇ ਕੋਈ ਚੰਦਰਾ ਮਾਰਦਾ ਭਾਨੀ।
ਬਾਦਲ ਸਾਹਿਬ, ਬਾਦਲ ਸਾਹਿਬ, ਤੁਸੀਂ ਲਗਾਤਾਰ ਜਿਹੜਾ ਹੈਗਾ ਇਸ ਮੰਚ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਜਿਹੜੀ ਬੜੀ ਹਲੀਮੀ ਦੇ ਨਾਲ ਜਿਹੜੇ ਆਗੂ ਰੁੱਸ ਕੇ ਜਾ ਚੁੱਕੇ ਨੇ, ਉਹਨਾਂ ਤੋਂ ਮਾਫੀ ਮੰਗ ਚੁੱਕੇ ਹੋ, ਅੱਜ ਵੀ ਬਕਾਇਦਾ ਕੀਤਾ ਹੈ, ਉਸ ਦੇ ਬਾਵਜੂਦ ਵੀ ਅੱਜ ਵੀ ਬੀਬੀ ਜਗੀਰ ਕੌਰ ਇੱਥੇ ਦਿਖਾਈ ਨਹੀਂ ਦੇ ਰਹੇ।
ਮੈਂ ਤਾਂ ਉਹਨਾਂ ਨੂੰ ਜੇ ਮੇਰੀ ਸੁਣ ਰਿਹਾ ਆ ਥਰੂ ਦਾ ਟੀਵੀ, ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ ਅਕਾਲੀ ਦਲ ਚ ਆਉਣ, ਤੇ ਇਕੱਲੇ ਉਹ ਨਹੀਂ, ਦੂਜੇ ਵੀ ਸਾਥੀ ਜਿਹੜੇ ਹੈਗੇ ਉਹਨਾਂ ਨੂੰ ਬੇਨਤੀ ਕਰਦਾ ਕਿ ਆਉਣ।
ਪ੍ਰਧਾਨ ਸਾਹਿਬ ਉਹਨਾਂ ਨੂੰ ਕੱਢਿਆ ਸੀ ਪਾਰਟੀ ਚੋਂ ਬੀਬੀ ਜਗੀਰ ਕੌਰ ਨੂੰ, ਕੀ ਉਹਨਾਂ ਨੂੰ ਵਾਪਸ ਜਿਹੜਾ ਹੈਗਾ?
ਸੁਖਬੀਰ ਜੀ, ਪ੍ਰੋ ਪੰਜਾਬ ਟੀਵੀ ਤੇ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਮੈਂ ਤਾਂ ਕਿਤੇ ਨਹੀਂ ਗਈ, ਮੈਨੂੰ ਤਾਂ ਮਤਾ ਪਾ ਕੇ ਕੱਢਿਆ ਗਿਆ ਸੀ। ਕਹਿੰਦੇ ਜੇ ਆਉਣਗੇ ਗੱਲ ਕਰਨਗੇ ਤਾਂ ਫਿਰ ਅੱਗੇ ਗੱਲ ਦੇਖਾਂਗੇ, ਤੁਸੀਂ ਜਾਓਗੇ ਉਹਨਾਂ ਨੂੰ ਬੁਲਾਓਗੇ?
ਸੀ ਮੇਰੇ ਤਰਫੋਂ ਮੈਂ ਤੁਹਾਨੂੰ ਅੱਜ ਕੇ ਮੈਂ ਤੁਹਾਡੇ ਰਾਹੀਂ ਹੱਥ ਜੋੜ ਕੇ ਬੇਨਤੀ ਕਰਦਾ, ਤੇ ਇਕੱਲੇ ਉਹਨਾਂ ਨੂੰ ਨਹੀਂ, ਸਾਰੇ ਕਈ ਲੋਕ ਕੋਈ ਅਲੱਗ-ਅਲੱਗ ਪਾਰਟੀਆਂ ਗਏ ਹੈ, ਭਾਵੇਂ ਕੋਈ ਕਾਂਗਰਸ 'ਚ ਚਲਾ ਗਿਆ, ਕੋਈ ਆਪ 'ਚ ਚਲਾ ਗਿਆ, ਸਾਰਿਆਂ ਨੂੰ ਕਹਿਣਾ ਪੰਜਾਬ ਵਾਸਤੇ ਕੌਮ ਵਾਸਤੇ ਇਕੱਠੇ ਹੋ ਜਾਓ ਇੱਕ ਝੰਡੇ ਥੱਲੇ। ਅਕਾਲੀ ਦਲ ਤੁਹਾਡਾ ਆਪਣਾ ਹੈ।
ਅੱਜ ਬਜਟ ਪੇਸ਼ ਹੋਇਆ ਵਿਧਾਨ ਸਭਾ ਦੇ ਵਿੱਚ, ਅੱਜ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿਉਂਕਿ ਕਈ ਸਰਕਾਰ ਨੇ ਵਾਅਦੇ ਕੀਤੇ?
ਇੰਨਾ ਨਿਕੰਮਾ ਮੁੱਖ ਮੰਤਰੀ
ਬਜਟ ਪੇਸ਼ ਕੀਤਾ
ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ। ਮੈਂ ਤਾਂ ਇੰਨਾ ਨਿਕੰਮਾ ਮੁੱਖ ਮੰਤਰੀ ਹੈ, ਇਹਨੂੰ ਨਾ ਬਜਟ ਪਤਾ ਹੈ, ਨਾ ਬੋਲਣ ਦਾ ਤਰੀਕਾ ਪਤਾ ਹੈ। ਮੈਨੂੰ ਲੱਗਦਾ ਸ਼ਰਮ ਆਉਂਦੀ ਹੈ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਹੈ। ਤੇ ਮੈਂ ਹੈ ਨਾ ਅਸੈਂਬਲੀ ਦੀ ਮਰਿਆਦਾ ਦਾ ਪਤਾ, ਨਾ ਅਸੈਂਬਲੀ ਵਿੱਚ ਪ੍ਰੋਟੋਕਾਲ ਦਾ ਪਤਾ ਹੈ। ਮੈਂ ਕਹਿਣਾ, ਬੇਨਤੀ ਕਰਨਾ ਚਾਹਣਾ, ਜੇ ਥੋੜਾ ਮੋਟਾ ਵੀ ਅਕਲ ਹੋਏ, ਜੇ ਉਹਨੂੰ ਨਹੀਂ ਸਿਸਟਮ ਦਾ ਪਤਾ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਪੱਚੀ ਸਾਲ ਰਹੇ, ਉਹਨਾਂ ਦੀਆਂ ਵੀਡੀਓ ਕਢਾ ਕੇ ਸ਼ਾਮ ਨੂੰ ਦੇਖ ਲੈ ਕਿ ਮੁੱਖ ਮੰਤਰੀ ਦਾ ਮਤਲਬ ਕੀ ਹੁੰਦਾ ਤੇ ਕਿਵੇਂ ਮੁੱਖ ਮੰਤਰੀ ਅਸੈਂਬਲੀ 'ਚ ਬਿਹੇਵ ਕਰਦਾ, ਉਹਨਾਂ ਨੂੰ ਜੇ ਸਿੱਖਣਾ ਚਾਹੀਦਾ। ਦੂਜੀ ਗੱਲ ਦੂਜੀ ਗੱਲ ਦੂਜੀ ਗੱਲ ਬਜਟ ਐਡੇ ਵੱਡੇ ਠੱਗਾ ਹੈ। ਆਹ ਬਜਟ ਪੇਸ਼ ਕੀਤਾ ਹੈ, ਤੁਸੀਂ ਹੈਰਾਨ ਰਹਿ ਜਾਓਗੇ। ਦੋ ਲੱਖ ਕਰੋੜ ਦਾ ਇਹਨਾਂ ਨੇ ਬਜਟ ਪੇਸ਼ ਕੀਤਾ ਜੀ, ਕਹਿੰਦੇ ਦੋ ਲੱਖ ਕਰੋੜ ਦਾ। ਮੈਂ ਮੋਟੀਆਂ ਮੋਟੀਆਂ ਗੱਲ ਦਾ ਪੁੱਛਣਾ ਚਾਹਣਾ ਹੈ, ਇਸ ਬਜਟ ਵਿੱਚ ਉਹਨਾਂ ਨੇ ਜਦੋਂ ਕਹਿੰਦੇ ਹੁੰਦੇ ਸੀ, ਜਦੋਂ ਵੋਟਾਂ ਮਿਲੀਆਂ, ਕਹਿੰਦੇ ਹਜ਼ਾਰ ਰੁਪਇਆ ਹਰ ਔਰਤ ਨੂੰ ਦੇਵਾਂਗੇ। ਅੱਜ ਮੈਨੂੰ ਲੱਗਦਾ ਦੂਜਾ ਬਜਟ ਹੋ ਗਿਆ, ਮੈਂਸ਼ਨ ਹੀ ਹੈ ਨਹੀਂ, ਤੀਜਾ ਮੈਂਸ਼ਨ ਹੀ ਹੈ ਨਹੀਂ। ਮੁਲਾਜ਼ਮਾਂ ਨੂੰ ਇਹਨਾਂ ਨੇ ਕਿਹਾ ਸੀ ਓਲਡ ਪੈਨਸ਼ਨ ਬਹਾਲ ਕਰਾਂਗੇ, ਇਹਦਾ ਜ਼ਿਕਰ ਹੀ ਹੈ ਨਹੀਂ। ਦੋ ਲੱਖ ਕਰੋੜ ਤੋਂ ਰੋਜ਼ ਕਹਿੰਦਾ ਮੈਂ ਨੌਜਵਾਨਾਂ ਦੀ ਅਸੀਂ ਕਰਾਂਗੇ, ਨੌਜਵਾਨਾਂ ਵਾਸਤੇ। ਤੁਸੀਂ ਦੇਖੋ ਪੂਰੇ ਬਜਟ ਵਿੱਚ ਇਕਾਹਠ ਕਰੋੜ, ਦੋ ਲੱਖ ਕਰੋੜ ਵਿੱਚੋਂ ਇਕਾਹਠ ਕਰੋੜ ਹੀ ਫॉर ਯੂਥ ਹੈ, ਇਕਾਹਠ ਕਰੋੜ। ਦੂਜੀ ਗੱਲ ਕਹਿੰਦਾ ਪੰਜਾਬ 'ਚ ਇੰਡਸਟਰੀ ਲੈ ਕੇ ਆਉਣੀ ਹੈ, ਇੰਡਸਟਰੀ ਕਹਿੰਦਾ। ਜਦੋਂ ਜਾਂਦੇ ਆ ਬੰਬੇ, ਉਦੋਂ ਜਾ ਕੇ ਕਹਿੰਦੇ ਸਾਡੇ ਦੇਖੋ, ਸਾਡੇ ਫੋਰ ਲੇਨ ਸੜਕਾਂ ਦੇਖੋ, ਸਾਡੇ ਏਅਰਪੋਰਟ ਦੇਖੋ, ਸਾਡੇ ਪਾਵਰ ਸਰਪਲਸ। ਐਂ ਤਾਂ ਦੱਸਦਾ ਨਹੀਂ ਕਿ ਬਾਦਲ ਸਾਹਿਬ ਨੇ ਬਣਾਇਆ। ਤੇ ਇਨਸੈਂਟਿਵ ਇਨਸੈਂਟਿਵ ਦੇਖੋ, ਹੁਣ ਜਿਹਨੂੰ ਲੈ ਕੇ ਆਉਣਾ ਇੱਥੇ ਕਿੰਨਾ ਰੱਖਿਆ ਬਜਟ ਵਿੱਚ, ਅਗਲੇ ਸਾਲ ਵਿੱਚ ਪੰਜਾਹ ਕਰੋੜ ਰੱਖਿਆ ਇੰਡਸਟਰੀਅਲ ਇਨਸੈਂਟਿਵ ਵਾਸਤੇ, ਇਕੱਲਾ ਪੰਜਾਹ ਕਰੋੜ। ਕਿਹੜਾ ਆਊਗਾ ਇੱਥੇ ਤੁਹਾਡੇ ਕੋਲੇ? ਇੱਕ ਤਾਂ ਇਹਦੀ ਸ਼ਕਲ ਦੇਖ ਕੇ ਨਹੀਂ ਕਿਸੇ ਨੇ ਆਉਣਾ ਹੈ, ਇੱਕ ਇਹਦੇ ਬਿਹੇਵੀਅਰ ਦੇਖ ਕੇ ਨਹੀਂ ਆਉਣਾ, ਇੱਕ ਜਾਇਜ਼ੀ ਹਾਲਾਤ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਆਉਣਾ ਨਹੀਂ। ਪੰਜਾਹ ਕਰੋੜ। ਦੂਜੀ ਗੱਲ ਜਿਹੜੀ ਸਭ ਤੋਂ ਮਾੜੀ ਹੈ, ਦੇਖੋ ਆਪਣੇ ਹੜ੍ਹ ਆਏ, ਕਰੋੜਾਂ ਰੁਪਏ ਦੇ ਨੁਕਸਾਨ ਹੋਇਆ, ਇੱਕ ਰੁਪਿਆ ਮੁਆਵਜ਼ਾ ਨਹੀਂ। ਆਪਣਾ ਜਿਹੜੇ ਨਰਮੇ ਦੀ ਸੁੰਡੀ ਪੈ ਕੇ ਤਬਾਹ ਹੋ ਗਿਆ, ਇੱਕ ਰੁਪਿਆ ਮੁਆਵਜ਼ਾ ਨਹੀਂ। ਗੜੇ ਪੈ ਗਏ, ਇੱਕ ਰੁਪਿਆ ਨਹੀਂ। ਮੈਂ ਹੁਣੀ ਕੱਲ੍ਹ ਹੀ ਪਰਸੋਂ ਕੱਲ੍ਹ ਗਿਆ ਸੀ, ਇੱਥੇ ਗੜੇ ਪਏ ਆ ਬਠਿੰਡੇ ਤੋਂ ਲੈ ਕੇ ਮੋਗੇ ਤੱਕ, ਮੈਨੂੰ ਲੱਗਦਾ ਪੰਦਰਾਂ ਪਿੰਡਾਂ ਤੋਂ ਮੈਂ ਗਿਆ ਸੀ, ਘੱਟ ਤੋਂ ਘੱਟ ਸੌ ਪਿੰਡ ਹੋਣਾ ਜਿੱਥੇ ਫਸਲ ਤਬਾਹ ਹੈ। ਇਹਨੇ ਪੂਰੇ ਬਜਟ ਵਿੱਚ ਅਗਲੇ ਸਾਲ ਬਸ assistance to farmers for natural calamity, ਕੀ ਜੇ ਕੋਈ ਗੜੇ ਗੁੜੇ ਪੈਣਗੇ ਪੂਰੇ ਪੰਜਾਬ ਵਿੱਚ ਅਗਲੇ ਸਾਲ ਇੱਕ ਸੌ ਤੀਹ ਕਰੋੜ ਰੁਪਇਆ। ਸੌ ਕਰੋੜ ਤਾਂ ਬਾਦਲ ਸਾਹਿਬ ਨੇ ਚੋਣੀਆਂ ਨੂੰ ਦੇਤਾ ਸੀ ਜਦੋਂ ਨਰਮੇ ਦੀ ਫਸਲ ਨੁਕਸਾਨ ਹੋਇਆ ਸੀ, ਪੰਜ ਸੌ ਕਰੋੜ ਰੁਪਇਆ ਇੱਕ ਫਸਲ ਦਿੱਤਾ, ਜਿਹੜੇ ਪੂਰੇ ਸਾਲ ਵਾਸਤੇ ਇੱਕ ਸੌ ਤੀਹ ਕਰੋੜ ਰੁਪਇਆ। ਆ ਬਜਟ ਪੇਸ਼ ਕਰਨਾ, ਤਬਾਹ ਕਰਤਾ ਸੂਬਾ। ਇਸ ਕਰਕੇ ਮੈਂ ਹੋਰ, ਅੱਛਾ ਇੱਕ ਹੋਰ ਗੱਲ ਹੈ, ਤੁਸੀਂ ਮੈਂ ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹੋ, ਪਿਛਲੇ ਬਜਟ ਵਿੱਚ ਦੋ ਲੱਖ ਕਰੋੜ ਵਿੱਚੋਂ ਉਦੋਂ ਪੌਣੇ ਦੋ ਲੱਖ ਸੀ, ਦਸ ਹਜ਼ਾਰ ਕਰੋੜ ਰੱਖਿਆ ਸੀ ਕੈਪੀਟਲ ਐਕਸਪੈਂਡੀਚਰ। ਕੈਪੀਟਲ ਐਕਸਪੈਂਡੀਚਰ ਦਾ ਮਤਲਬ ਹੈ ਡਿਵੈਲਪਮੈਂਟ। ਐਤਕੀਂ ਬਜਟ ਤਾਂ ਪੱਚੀ ਹਜ਼ਾਰ ਕਰੋੜ ਵੱਧ ਗਿਆ ਤੇ ਕੈਪੀਟਲ ਐਕਸਪੈਂਡੀਚਰ ਘਟ ਗਿਆ, ਹੁਣ ਸਾਢੇ ਸੱਤ ਹਜ਼ਾਰ ਕਰੋੜ ਕਰਤਾ। ਤੁਸੀਂ ਦੇਖੋ ਜਿਸ ਸੂਬੇ ਦਾ ਮੁੱਖ ਮੰਤਰੀ ਕੈਪੀਟਲ ਐਕਸਪੈਂਡੀਚਰ ਹੀ ਘਟਾ ਦੇ ਤੇ ਰੱਖਿਆ ਕਿਹਦੇ ਵਾਸਤੇ ਹੈ? ਆਪਣੀ ਸ਼ਕਲ ਦਿਖਾਉਣ ਵਾਸਤੇ, ਮਸ਼ਹੂਰੀ ਕਰਨ ਵਾਸਤੇ ਸਾਰਾ ਪੈਸਾ।
ਮੈਂ ਹੁਣ ਤਾਈਓ ਮੈਂ ਬੇਨਤੀ ਕਰਨ ਆਇਆ ਸਾਰੇ ਲੋਕਾਂ ਨੂੰ, ਪੰਜਾਬ ਬਚਾ ਲਓ। ਆ ਜਿਹੜੇ ਝਾੜੂ ਵਾਲੇ ਐ, ਇਕੱਲੇ ਪੰਜਾਬੀ ਐ ਜਿਹੜੇ ਇਹਨਾਂ ਦੇ ਕਾਬੂ ਆ ਗਏ। ਦੇਖੋ, ਹਿੰਦੁਸਤਾਨ 'ਚ ਇਹਨਾਂ ਨੇ ਆਹੀ ਝੂਠ ਪੂਰੇ ਦੇਸ਼ ਬੋਲਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਨਹੀਂ ਵਾੜਿਆ। ਹੁਣ ਤੇਰਾਂ ਜ਼ੀਰੋ ਕਹਿੰਦਾ, ਤੇਰਾਂ ਜ਼ੀਰੋ ਉਹ ਸਹੀ ਕਹਿ ਰਿਹਾ, ਜ਼ੀਰੋ ਇਹਨੂੰ ਮਿਲਣੀਆਂ, ਜਿਹੜੀਆਂ ਜ਼ੀਰੋ ਹੋਣੀਆਂ ਆਮ ਆਦਮੀ ਪਾਰਟੀ ਦੀ ਸੀਟਾਂ ਹੋਣੀਆਂ ਤੇਰਾਂ ਸੀਟਾਂ।
सर, कोई फीलर बी जे पी ने आपको दिया है, आपको लगता है कि ये राइट टाइम है कि बी जे पी के साथ अलायंस हो जानी चाहिए?
ਯਾਰ ਮੈਂ ਮੈਡਮ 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 ਮੈਂ ਬਜਟ ਦੀ ਗੱਲ ਕਰੀ ਜਾਂਦਾ ਤੁਹਾਨੂੰ, ਮੈਂ ਪੰਜਾਬ ਦੀ ਬਚਾਉਣ ਦੀ ਗੱਲ ਕਰੀ ਜਾਂਦਾ
और तीसरा सवाल आपसे है।
ਮੈਂ ਤਾਂ ਵਿਚਾਰ ਕਰਾਂਗੇ ਅਸੀਂ।
ਤੁਸੀਂ। ਚਲੋ, thank you very much.
Sir, ਕਿਸਾਨਾਂ ਦੇ ਲਈ।
ਤਾਂ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਸੀ। ਤਾਂ ਸੁਖਦੇਵ ਸਿੰਘ ਢੀਂਡਸਾ ਨੇ ਅਕਾਲੀ ਦਲ ਦੇ ਨਾਲ ਆਪਣੀ ਪਾਰਟੀ ਦਾ ਰਲੇਵਾਂ ਕਰ ਲਿਆ ਹੈ। ਤਾਂ ਇਸ ਦੌਰਾਨ ਦੀ ਇਹ ਤਸਵੀਰ, ਇੱਕ ਮੰਚ ਦੇ ਉੱਤੇ ਇਹ ਤਮਾਮ ਲੀਡਰ ਨਜ਼ਰ ਆ ਰਹੇ ਨੇ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ ਹੋ ਚੁੱਕੀ ਹੈ। parminder singh dhindsa ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ, ਸੁਖਦੇਵ ਸਿੰਘ ਢੀਂਡਸਾ, ਸੁਖਬੀਰ ਸਿੰਘ ਬਾਦਲ, ਤਾਂ ਬਲਵਿੰਦਰ ਸਿੰਘ ਭੂੰਦੜ, ਪ੍ਰੇਮ ਸਿੰਘ ਚੰਦੂਮਾਜਰਾ ਇਸ ਤਸਵੀਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਇੱਕ ਪਲੇਟਫਾਰਮ ਦੇ ਉੱਤੇ ਇਹ ਤਮਾਮ ਲੀਡਰ ਸੁਖਦੇਵ ਸਿੰਘ ਢੀਂਡਸਾ ਤਮਾਮ ਜੋ ਗਿਲੇ ਸ਼ਿਕਵੇ ਸਨ ਉਹਨਾਂ ਨੂੰ ਭੁਲਾ ਕੇ ਹੁਣ ਪਾਰਟੀ ਦੇ ਵਿੱਚ।
ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਆਪਣੀ ਪਾਰਟੀ ਨੂੰ ਬਚਾ ਲਓ ਔਰ ਨੌਜਵਾਨ ਨੂੰ ਕਿਸੇ ਕਈ ਵਾਰੀ ਕਿਸੇ ਵਾਸਤੇ ਤੁਰ ਜਾਂਦੇ, ਕਈ ਵਾਰੀ ਕਿਸੇ ਵਾਸਤੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਨੌਜਵਾਨ ਇਕੱਠੇ ਹੋ ਕੇ ਇਸ ਪਾਸੇ ਅਕਾਲੀ ਦਲ ਨੂੰ ਬਚਾਉਣ। ਇਹੀ ਹੈ ਕਿ ਹੁਣ ਇਹ ਨਾ ਸੋਚੋ ਵੀ ਅਸੀਂ ਨਵੇਂ ਪੁਰਾਣੇ ਬੰਦੇ ਬਚਾ ਲਾਂਗੇ।
ਪੁਰਾਣੇ ਦਾ ਖਿਆਲ ਰੱਖੋ ਕਹਿੰਦੇ।
Thank you.
ਤਾਂ ਨੌਜਵਾਨਾਂ ਨੂੰ ਸੰਬੋਧਨ ਕਰਦੇ ਹੋਏ ਸੁਖਦੇਵ ਸਿੰਘ ਢੀਂਡਸਾ ਨਜ਼ਰ ਆਏ। ਖਾਸ ਤੌਰ ਦੇ ਉੱਤੇ ਜ਼ਿਕਰ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਕੀਤਾ ਗਿਆ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਸਮੇਂ ਦੀ ਲੋੜ ਹੈ। ਇਸੇ ਜ਼ਿਕਰ ਨੂੰ ਦੁਹਰਾਇਆ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਸ਼੍ਰੋਮਣੀ ਅਕਾਲੀ ਦਲ ਦੇ ਲਈ ਇਤਿਹਾਸਕ ਅਤੇ ਖੁਸ਼ੀ ਦਾ ਦਿਨ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਤੇ ਪੰਥ ਦੀ ਪਾਰਟੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ, ਸਮੁੱਚੇ ਪੰਜਾਬੀਆਂ ਦੀ ਪਾਰਟੀ ਹੈ। ਕੌਮੀ ਪਾਰਟੀਆਂ ਨੇ ਪੰਜਾਬ ਦਾ ਬੁਰਾ ਹਾਲ ਕਰ ਦਿੱਤਾ ਹੈ। ਨੈਸ਼ਨਲ ਪਾਰਟੀਆਂ ਨੂੰ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ। ਖੇਤਰੀ ਪਾਰਟੀ ਦਾ ਉਹਨਾਂ ਨੇ ਜ਼ਿਕਰ ਕੀਤਾ ਸ਼੍ਰੋਮਣੀ ਅਕਾਲੀ ਦਲ ਦਾ ਕਿ ਸਿਰਫ ਪੰਜਾਬੀਆਂ ਦੀ ਪਾਰਟੀ ਹੈ, ਬਜ਼ੁਰਗਾਂ ਦੀਆਂ ਕੁਰਬਾਨੀਆਂ ਕਰਕੇ ਹੀ ਅਕਾਲੀ ਦਲ ਬਣਿਆ। ਤਾਂ ਅਕਾਲੀ ਦਲ ਦੇ ਇਤਿਹਾਸ ਦਾ ਜ਼ਿਕਰ ਕੀਤਾ ਸੁਖਬੀਰ ਸਿੰਘ ਬਾਦਲ ਨੇ। ਅੱਜ ਦੋ ਪਰਿਵਾਰ ਇਕੱਠੇ ਹੋਏ ਨੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਦੇ ਲਈ ਇਹ ਗੱਲ ਕਹੀ ਗਈ ਹੈ। ਸੁਖਦੇਵ ਸਿੰਘ ਢੀਂਡਸਾ ਨੂੰ ਪਾਰਟੀ ਦਾ ਸਰਪ੍ਰਸਤ ਬਣਾਉਣ ਦੀ ਗੱਲ ਵੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ ਹੈ। ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਤੁਸੀਂ ਦੇਖਦੇ ਰਹੋ PTC news.